ਤੇ ਥੋੜਾ ਜਿਹਾ ਸ਼ਾਮ ਵੇਲੇ ਮੈਂ ਥੋੜਾ ਜਿਹਾ ਰੰਗੀਨ ਹੁੰਨਾ ਜੀ। ਬਹਿ ਜਾਓ ਬਾਈ, ਸਵਾਦ ਆਊਗਾ ਤੁਹਾਨੂੰ, ਸਹੁੰ ਰੱਬ ਦੀ ਯਾਰ। ਬਹਿ ਜਾਓ, ਬਹਿ ਜਾਓ ਸਿੰਘ ਸਾਹਿਬ, ਸਰਦਾਰ ਸਾਹਿਬ ਬੈਠੋ, ਬਹਿ ਜਾਓ। ਮੈਂ ਦੇਖਣ ਵਾਲੀ ਚੀਜ਼ ਤਾਂ ਹੈ ਨਹੀਂ, ਮੈਂ ਤਾਂ ਸੁਣਨ ਵਾਲੀ ਚੀਜ਼ ਹੈ। ਦੇਖਣ ਵਾਲੀ ਚੀਜ਼ ਤਾਂ ਸੋਨਮ ਬਾਜਵਾ। ਹੁਣ ਸੁਣੋ, ਸੁਣੋ ਮੇਰੀਆਂ ਗੱਲਾਂ ਸੁਣੋ, ਤੁਸੀਂ ਆਪਣੀਆਂ ਨਾ ਸੁਣੋ, ਮੈਨੂੰ ਪੈਸੇ ਦਿੱਤੇ ਆ ਨਾ, ਗੱਲਾਂ ਤਾਂ ਸੁਣੋ। ਹਾਂ ਜੱਟਾ, ਦਸ ਰੁਪਏ ਸੋਨਮ ਬਾਜਵਾ ਦੇ ਨਾਂ ਤੇ। ਅੱਛਾ, ਬੈਠੇ ਬੈਠੇ ਨੂੰ ਨਾ ਖਿਆਲ ਆਇਆ, ਆਪਾਂ ਫੇਰ ਗਾਣਾ ਬਣਾਤਾ। ਉਸ ਗਾਣੇ ਨੂੰ ਤੁਸੀਂ ਬੜਾ ਪਿਆਰ ਦਿੰਦੇ। ਮੂਵੀ ਵਾਲੇ ਬਾਈ ਬੈਠ ਬਹਿ ਜਾਓ ਯਾਰ, ਕੈਮਰਾ ਲਾ ਦਿਓ ਇੱਕ ਥਾਂ, ਮੈਂ ਫਿੱਟ ਕਰ ਦੋ, ਮੈਂ ਨਹੀਂ ਹਿਲਦਾ। ਜਦੋਂ ਮੈਂ ਹਿੱਲੂੰਗਾ ਤੁਹਾਨੂੰ ਦੱਸ ਕੇ ਹਿੱਲੂੰਗਾ। ਇੱਥੇ ਬਹਿ ਜਾ ਤੂੰ ਵੀ, ਤੂੰ ਵੀ ਸੁਣ ਲੈ, ਤੇਰੇ ਕੀ ਰੀਕਾ ਪਿੱਤੇ ਪੁੱਤੇ 'ਚ ਵੱਜਦੀ ਹੁੰਦੀ ਹੈ ਗੱਲ। ਸੁਣ, ਬਹਿ ਜਾ ਬਾਈ ਤੁਸੀਂ ਵੀ। ਵਧੀਆ ਨਾ, ਰੱਬ ਖੁਸ਼ੀਆਂ ਦੇਵੇ ਸਭ ਨੂੰ। ਕਿੰਨੇ ਚਿਹਰੇ ਹੱਸੀ ਜਾਂਦੇ ਆ। ਹਾਂ ਹਾਂ, ਦੁਖੀ ਆ? ਪਰ ਪੈਗ ਮਾਰ ਚੁੱਪ ਕਰਕੇ, ਮੋਟਾ ਸੰਤਰਾ। ਨਾ ਬਾਬਾ, ਮਾਂ ਪਿਓ ਨੂੰ ਪਿਆਰ ਕਰਕੇ ਦੇਖ, ਬੜਾ ਆਨੰਦ ਆਊਗਾ, ਸਹੁੰ ਰੱਬ ਦੀ। ਮੇਰੇ ਡੈਡੀ ਡੈਡੀ ਨਾ ਉਹਨੂੰ ਕਹਿੰਦੇ ਹੁੰਦੇ ਸੀ ਵੀ ਜੀ ਖਾਨ ਬੜਾ ਤੇਰਾ ਮੁੰਡਾ ਗਲਤ ਆ, ਤੇ ਵੀ ਇਦਾਂ ਤੈਨੂੰ ਇੱਕ ਦੋ ਵਾਰੀ ਤਾਂ ਥਾਣੇ 'ਚ ਲੈ ਕੇ ਗਿਆ ਮੈਂ ਡੈਡੀ ਨੂੰ, ਇੱਕ ਦੋ ਵਾਰੀ ਤਾਂ, ਬਾਹਲੇ ਵਾਰੀ ਨਹੀਂ, ਵੀ ਜੇਲ੍ਹ ਦਿਖਾਊਗਾ, ਪਰ ਜੇਲ੍ਹ ਜੂਲ ਨਹੀਂ, ਜੱਟ ਨੇ ਕੈਨੇਡਾ ਦਿਖਾਇਆ। ਤੁਸੀਂ ਕੀ ਕਰਦੇ ਹੋ? ਹੈਂ, ਪੜ੍ਹਦੇ ਹੋ ਤੁਸੀਂ? ਨਾਲ ਤੁਸੀਂ ਪੈਸੇ ਵੀ ਕਮਾਉਂਦੇ ਹੋ ਨਾ, ਵੈਰੀ ਗੁੱਡ। ਇਦਾਂ ਹੀ ਚਾਹੀਦਾ, ਇਦਾਂ ਹੀ ਚਾਹੀਦਾ, ਆਪਣਾ ਖਰਚਾ ਆਪ ਚੱਕੋ। ਹਾਂ, ਬੈਠੇ ਬੈਠੇ ਉੱਥੇ ਹੀ ਆ ਜਾਓ ਯਾਰ, ਮੈਨੂੰ ਯਾਦ ਕਰਾ ਦਿਆ ਕਰੋ, ਮੈਂ ਭੁੱਲ ਜਾਂਦਾ। ਤੇ ਨਾ ਬੈਠੇ ਬੈਠੇ ਯਾਦ ਆਈ, ਮੈਂ ਫੇਰ ਗਾਣਾ ਕਰਤਾ, ਉਸ ਗਾਣੇ ਨੂੰ ਤੁਸੀਂ ਬੜਾ ਪਿਆਰ ਦਿੱਤਾ।